ਲਓ ਜੀ ਦੋਸਤੋ, ਜੋ ਆਪਾਂ ਮਰਦ ਬਣੋ ਨੰਬਰ ONE ਨੁਸਖਾ ਤਿਆਰ ਕਰ ਰਹੇ ਹਾਂ, ਸੋ ਕਾਫੀ ਮਿਹਨਤ ਤੋਂ ਬਾਅਦ ਦੇ ਵਿੱਚ ਜਿਹੜਾ ਨੁਸਖਾ ਹੈ ਕੁਝ ਪ੍ਰੋਸੈਸ ਲਈ ਇਹ ਤਿਆਰ ਹੈ। ਸੋ ਅੱਗੇ ਜਿਹੜਾ ਕਿ ਇਸ ਨੁਸਖੇ ਦਾ ਜਿਹੜੀਆਂ ਗੁਰਜੀਤ ਸਿੰਘ ਜੋ ਕਿ ਟੇਬਲੇਟ ਗੋਲੀਆਂ ਬਣਾ ਰਹੇ ਨੇ, ਸੋ ਇਸ ਨੁਸਖੇ ਦਾ ਜਿਹੜਾ ਹੈ ਤੇਲ ਨਿਕਾਲਿਆ ਜਾਣਾ ਹੈ। ਸੋ ਬਹੁਤ ਹੀ ਜ਼ਬਰਦਸਤ ਬਿਹਤਰੀਨ ਮੈਡੀਸਨ ਤਿਆਰ ਕਰਨ ਵਾਸਤੇ ਯਾਨੀ ਕਿ ਜਿਹੜੀਆਂ ਸੱਤ ਤੋਂ ਦਸ ਬੂੰਦਾਂ ਦੇ ਨਾਲ ਹੀ ਨਮਰਦੀ ਦੀ ਬਹੁਤ ਹੀ ਜ਼ਬਰਦਸਤ ਮੈਡੀਸਨ ਤਿਆਰ ਹੋਣੀ ਹੈ। ਸੋ ਇਸ ਨੁਸਖੇ ਦਾ ਜਿਹੜਾ ਹੈ ਇੱਕ ਹਿੱਸਾ ਤੇਲ ਬਣੇਗਾ, ਇੱਕ ਹਿੱਸਾ ਜਿਹੜਾ ਫਿਰ ਗੋਲੀਆਂ ਬਣਨਗੀਆਂ ਜੀ। ਸੋ ਇਹ ਤੇਲ ਹੈ ਜਿਹੜਾ ਆਪਾਂ ਨਿਕਾਲਾਂਗੇ ਇਹਨਾਂ ਗੋਲੀਆਂ ਨੂੰ ਤਿਆਰ ਕਰਕੇ। ਸੋ ਗੋਲੀਆਂ ਵੀ ਤਿਆਰ ਹੋਣਗੀਆਂ। ਸੋ ਜਿਸ ਤਰ੍ਹਾਂ ਵੀ ਪ੍ਰੋਸੈਸ ਚੱਲੇਗਾ, ਤੁਹਾਨੂੰ ਲਾਈਵ ਦਿਖਾਇਆ ਜਾਵੇਗਾ। ਸੋ ਕਿੰਨੀ ਇਸ ਚੀਜ਼ ਦੇ ਉੱਪਰ ਜਿਹੜੀ ਮਿਹਨਤ ਆ ਆ ਰਹੀ ਹੈ ਤੇ ਕਿੰਨੀ ਅਕਸੀਰ ਚੀਜ਼ ਹੋਏਗੀ ਜਿਹੜੀ ਕਿ ਚੰਦ ਕੁ ਖੁਰਾਕਾਂ ਦੇ ਨਾਲ ਹੀ ਜਿਹੜੇ ਕਿ ਚਿਹਰੇ ਉੱਪਰ ਰੌਣਕਾਂ ਲਾਲੀਆਂ ਭਖ ਆਉਣਗੀਆਂ। ਸੋ ਇਤਨੀ ਜਿਹੜੀ ਹੈ ਜ਼ਬਰਦਸਤ ਮੈਡੀਸਨ ਹੋਏਗੀ।